ਹਾਂਜੀ ਮਿੱਤਰੋ, ਗੁੱਡ ਮਾਰਨਿੰਗ, ਕਿਵੇਂ ਆ ਸਾਰੇ? ਲੋ ਜੀ, ਆਪਾਂ ਆਏ ਸੀ ਖੇਤ ਗੇੜਾ ਮਾਰਨ ਕਣਕ ਕੰਨੀ, ਤੇ ਕਣਕ ਸਾਰੀ ਪੱਕੀ ਪਈ ਹੈ। ਕੱਲ੍ਹ ਨੂੰ ਵਢਾਵਾਂਗੇ, ਕੱਲ੍ਹ ਨੂੰ ਆਊਗੀ ਮਸ਼ੀਨ ਤੇ ਦੇਖਦੇ ਹਾਂ ਅੱਗੇ ਜਾ ਕੇ। ਹੁਣ ਕਣਕਾਂ ਪਈਆਂ ਨੇ ਪੱਕੀਆਂ, ਚਾਚੇ ਵਾਲੀ ਚ ਤਾਂ ਹੈਗਾ ਹਰਾ ਦਾਣਾ, ਹਲੇ ਲੇਟ ਹੋਣ ਕਰਕੇ ਥੋੜੀ ਜਿਹੀ ਨਰਮਾ। ਆਹ ਦੇਖੋ, ਆਪਣੇ ਵਾਲੀ ਤਾਂ ਪੱਕੀ ਪਈ ਆ, ਕੱਲ੍ਹ ਨੂੰ ਵੱਢ ਦੇਣੀ ਆ ਤਾਂ। ਅੱਜ ਵੱਢ ਦਿੰਦੇ ਆ ਬੰਨੇ ਆਲਾ ਦੁਆਲਾ ਜਿਹਾ ਵੱਢ ਦਿੰਦੇ ਆ ਇਹਦਾ, ਫਿਰ ਸੌਖੇ ਰਹਾਂਗੇ। ਅੱਜ ਐਂ ਕਰਦੇ ਆ ਫਿਰ ਆਪਾਂ ਆਲੇ ਦੁਆਲਾ ਉਹ ਬੰਨਾ ਫੜ ਲੈਂਦੇ ਆ, ਉਧਰ ਢਾਹਾ ਫਿਰ ਮਸ਼ੀਨ ਲਵੇ ਲਾਉਂਦਾ ਨਹੀਂ ਅਗਲਾ, ਖਾਸੀ ਖਾਸੀ ਰਹਿ ਜਾਂਦੀ ਹੈ। ਤੇ ਉਹ ਖੰਬੇ ਖੁੰਬੇ ਕੋਲੋਂ ਵੱਢ ਦਿੰਦੇ ਆ ਅੱਜ। ਚਲੋ ਰੋਟੀ ਖਾ ਕੇ ਆਉਂਦੇ ਆ, ਫਿਰ ਵੱਢਦੇ ਆ ਆਲਾ ਦੁਆਲਾ, ਕੱਲ੍ਹ ਨੂੰ ਵਢਾ ਦਾਂਗੇ। ਆਹ ਕਣਕ ਇੱਕ ਦਿਨ ਪਹਿਲਾਂ ਬੀਜੀ ਹੋਈ ਆਪਾਂ ਤੋਂ, ਆਪਾਂ ਅਗਲੇ ਦਿਨ ਬੀਜੀ ਸੀ, ਇੱਕ ਦਿਨ ਦਾ ਫਰਕ ਆ। ਦੋਏ ਕਣਕਾਂ ਇੱਕ ਬਰੋਬਰ ਪੱਕੀਆਂ ਖੜੀਆਂ ਨੇ। ਉਹ ਆਪਣੀ ਮੋਟਰ ਹੈ, ਉਹ ਚਾਚੇ ਉਹਨਾਂ ਦੀ ਮੋਟਰ ਹੈ। ਤੇ ਆਹ ਅਠਾਰਾਂ ਫੁੱਟਾ ਰੋਡ ਲੱਗ ਗਿਆ ਆਪਣੀ ਜ਼ਮੀਨ ਨੂੰ। ਵੈਸੇ ਪਹਿਲਾਂ ਪਹੀ ਛੱਡੀ ਹੁੰਦੀ ਸੀ ਫੌਜੀਆਂ ਟਾਈਮ ਦਾ ਰਸਤਾ, ਤੇ ਪੱਕਾ ਹੋ ਗਿਆ, ਰੋੜਾ ਰਾੜਾ ਪਾ ਕੇ ਹੁਣ ਸੀਜ਼ਨ ਤੋਂ ਬਾਅਦ ਲੁੱਕ ਪਾਉਣਗੇ, ਇਹ ਵੀ ਮੌਜ ਹੋ ਜਾਣੀ ਆ। ਨਹੀਂ ਜਦ ਪਾਣੀ ਪੂਣੀ ਆ ਜਾਂਦੀ ਬਹੁਤ ਔਖਾ ਹੁੰਦਾ ਸੀ, ਮੀਂਹ 'ਚ ਵੀ ਬਹੁਤ ਔਖਾ ਹੁੰਦਾ ਸੀ, ਕਿਉਂ ਲਾਲ ਮਿੱਟੀ ਇੱਧਰ ਤੁਰ ਕੇ ਆਉਣਾ ਬਹੁਤ ਔਖਾ ਸੀ। ਮੋਟਰਸਾਈਕਲ ਤਾਂ ਆਉਂਦਾ ਹੀ ਨਹੀਂ ਸੀ ਜੇ ਮੀਂਹ ਪੈ ਜਾਂਦਾ ਸੀ, ਇੱਕ ਹਫ਼ਤਾ ਮੋਟਰਸਾਈਕਲ ਨਹੀਂ ਆਉਂਦਾ ਸੀ ਖੇਤ 'ਚ, ਨੰਗੇ ਪੈਰੀਂ ਊਂ ਆਉਣਾ ਪੈਂਦਾ ਸੀ। ਚਲੋ ਆਹ ਤਾਂ ਮੌਜ ਹੋ ਗਈ। ਇਹ ਰਸਤਾ ਪਿੰਡੋਂ ਚੱਲਦਾ, ਪਿੰਡੋਂ ਆ ਕੇ ਆਪਣੇ ਵਾਲੀ ਜ਼ਮੀਨ 'ਚ ਖਤਮ ਹੋ ਜਾਂਦਾ, ਅੱਗੇ ਉਹ ਪੰਜਾਬ ਦੀ ਹੱਦ ਹੱਦ ਨਾਲ ਲੱਗ ਗਿਆ। ਰਸਤਾ ਤਾਂ ਅੱਗੇ ਵੀ ਹੈਗਾ, ਪਰ ਅੱਗੇ ਪੰਜਾਬ ਵਾਲੇ ਕਢਾਉਂਦੇ ਨਹੀਂ ਹੈਗੇ, ਨਹੀਂ ਮੇਨ ਚੀਕੇ ਵਾਲੇ ਮੇਨ ਰੋਡ ਤੇ ਚੜ੍ਹ ਜਾਵੇ। ਲੱਗਣਾ ਸਾਫ ਸਫਾਈਆ ਕਰਨ।
ਲੇਟ ਹੋ ਗਏ।
ਦਿਨ ਬੜਾ ਚੜਿਆ ਅੱਜ, ਦਿਨ ਬੜਾ ਚੜਿਆ ਅੱਜ ਮੈਂ।
ਹੈ ਦਿਨ ਤਾਂ ਫਿਰ ਆਈਆਂ
ਦਿਨ ਰਾਤ ਕਿਹਾ ਤਾ ਉਸਨੂੰ।
ਕੰਮੇ
ਹੂੰ
ਦਿਨ ਰਾਤ ਚੱਲਦਾ ਨਾ, ਪਰ ਦਿਨੇ ਤਾਂ ਸਵੇਰੇ ਸਵੇਰੇ ਖੜਾਉਣੀ ਪੈਂਦੀ ਆ ਫਿਲਟਰ ਫੁਲਟਰ ਝਾੜਨ ਵਾਸਤੇ।
ਨਾ ਸਾਫ ਸਫਾਈ ਜ਼ਰੂਰੀ ਹੈ।
ਹੋਰ ਨਾਸਾ ਚੋਕ ਹੋ ਜਾਂਦੀਆਂ ਨੇ ਇਹਦੀਆਂ, ਹੁਣ ਨਾਸਾ ਖੋਲੀਆਂ ਨੇ ਇਹਦੀਆਂ। ਕਿਉਂ ਫੋਰਮੈਨ ਜੀ?
ਅੱਜ ਲੰਬੜਦਾਰਾਂ ਦੀ ਵੱਢਣੀ ਹੈ।
ਯੈਸ ਸਰ, यहाँ पे जी पास में चलेंगे।
ਕੱਲ ਪੱਖਾ ਬੰਦ ਹੋ ਗਿਆ ਤਾ, ਭੈਣ ਚੋ ਅੱਖਾਂ ਵੀ ਤੱਕ ਠੀਕ ਨਹੀਂ ਹੋਈਆਂ।
ਹਾਂ
ਇਹ ਫੈਵੀਕੋਲ ਪੁਰਾਣਾ ਕਿ ਨਵਾਂ?
ਲੋ ਜੀ, ਆਹੀ ਕਮਾਈ ਜਾਊ ਆਪਣੇ ਵੀ ਕੱਲ ਨੂੰ।
ਤਿੰਨ ਸੀਸੀਆਂ ਦੇ ਆਪਣੇ ਲਈ, ਤਿੰਨ ਦੇਖ ਪਿੱਛੇ ਪਈ ਆ ਗੋਲ।
ਉਸਕੇ ਵਿੱਚ ਨਾ ਬਲੇਡ ਬਲੂਟ ਜੇ ਗਿਰ ਗਿਆ ਹਰੇ ਚਾਬੀਆਂ ਦੇ ਟੂਲ ਦੇ ਵਿੱਚ।
ਸਪਲੈਂਡਰ ਸਪਲੈਂਡਰ ਲੈਣਾ ਟੀਵੀਐਸ?
ਬਸ ਜਿਹੜਾ ਦੇਣਗੇ ਘਰੋਂ ਲੈ ਆਈ।
ਟੀਵੀਐਸ ਤਾਂ ਗਲੀ 'ਚ ਖੜਿਆ।
ਲਾਲ ਜਿਹਾ ਖੜਿਆ ਹੋਊਗਾ ਟੀਵੀਐਸ, ਉਹ ਲਈ।
ਲੋ ਜੀ, ਹੋ ਗਈ ਦੁਪਹਿਰ, ਕਰਦੇ ਆ ਸੰਨੀ। ਬੰਨੇ ਵੱਢਣ ਜਾਣਾ ਸੀ, ਪਰੀ ਹੋ ਗਈ ਬਿਮਾਰ, ਉਹਨੂੰ ਦਵਾਈ ਦਵਾ ਕੇ ਲਿਆਂਦੀ ਹੈ, ਤਾਂ ਕਰਕੇ ਜਾਇਆ ਨਹੀਂ ਗਿਆ। ਹੁਣ ਸ਼ਾਮ ਨੂੰ ਜਾਵਾਂਗੇ ਬੰਨੇ ਵੱਢਣ ਵੀ। ਪਾਈਏ ਕੱਟੀਆਂ ਨੂੰ ਪੱਠੇ, ਬੰਨ੍ਹਦੇ ਆ ਮੈਸਾਂ, ਫਿਰ ਆਰਾਮ ਕਰਦੇ ਆ, ਫਿਰ ਦੇਖਦੇ ਆ ਸ਼ਾਮ ਨੂੰ। ਲੋ ਜੀ, ਮੱਝਾਂ ਨੂੰ ਆ ਗਈ ਧੁੱਪ, ਬੰਨ੍ਹਦੇ ਆ ਮੱਝਾਂ ਅੰਦਰ। ਜੇ ਕੜੇ ਕੁਰੇ ਹੁੰਦੀ ਫਿਰ ਛਾਂ ਰਿਹਾ ਕਰਦੀ ਨਾ। ਆਹ ਕੰਧ ਚੱਕ ਕੇ ਪਰਾਂ ਕਰਕੇ ਨਾ, ਨਾਲੇ ਬਾੜਾ ਖੁੱਲ ਜੂਗਾ ਹੋਰ, ਫੇਰ ਲਾ ਦਾਂਗੇ ਡੇਕ। ਨਾਲੇ ਆਹ ਇੱਟਾਂ ਪਈਆਂ ਨੇ, ਪੱਕਾ ਕਰ ਦਾਂਗੇ। ਲੋ ਜੀ, ਤੂੜੀ ਵੀ ਲੱਗੀ ਲਵੇ, ਸਰੇ ਜਾਣਾ ਤੂੜੀ ਦਾ ਨਾ, ਕੱਲ੍ਹ ਨੂੰ ਵੜ ਜੂਗੀ, ਪੰਜ ਪੰਜ ਚਾਰ ਦਿਨਾਂ ਤੱਕ ਤੂੜੀ ਆਜੂ। ਚਲੋ ਜੀ, ਖੋਲਦੇ ਆ ਮੱਝਾਂ। ਆ ਬੈੜੀ ਵੀ ਬਕਾਊ ਆ, ਆ ਮੱਝ ਵੀ ਬਕਾਊ ਆ ਜੀ, ਤੇ ਆ ਬੈੜੀ ਵੀ ਬਕਾਊ ਆ।
ਨਹੀਂ ਗੋਪੀਓ।
ਚਲੋ ਵੀ ਭੱਜ ਲੋ, ਚੱਲੀਏ। ਕਿਆ ਪੁੱਤਰੀ? ਲੋ ਜੀ, ਖੋਲਦੇ ਆ ਡੰਗਰ। ਚਲੋ ਚਲੋ ਘਰੇ ਚਲੋ, ਚੱਲ ਚੱਲ ਪੁੱਤ।
ਕੀ ਹੋ ਰਿਹਾ? ਖੋਲਦਾ ਖੋਲਦਾ ਪੁੱਤਰੀ, ਖੋਲਦਾ। ਚੱਲ ਚੱਲ, ਘਰੇ ਜਾ ਕੇ ਖਾ ਲਈ। ਚਲੋ ਤਾਂ ਚੱਲ ਚੱਲ ਚੱਲ, ਭੱਜ ਲੋ ਭੱਜ ਲੋ ਭੱਜ ਲੋ, ਅੱਧੀ ਛੁੱਟੀ ਹੋ ਗਈ ਤੁਹਾਡੀ। ਚਲੋ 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 ਚਲੋ, ਆਪਦੇ ਰੈਸਟੋਰੈਂਟ 'ਚ ਚਲੋ, ਰੈਸਟੋਰੈਂਟ 'ਚ। ਲਓ ਜੀ, ਆਪਦੇ ਆਪਦੇ ਟੇਬਲਾਂ ਤੇ ਬੈਠ ਚੁੱਕੇ ਨੇ, ਖਾਣਾ ਖਾਣਗੇ ਹੁਣ ਇਹ। ਆ ਤਿੰਨ ਮੱਝਾਂ ਆਪਣੀਆਂ ਦੁੱਧ ਵਾਲੀਆਂ ਨੇ, ਆ ਕੱਟੀਆਂ ਨੇ ਵੱਛੀ, ਆ ਵੀ ਕੱਟੀ ਹੈ, ਆ ਝੋਟੀ ਵੀ ਆਪਣੀ ਸੂਣ ਵਾਲੀ ਹੈ ਤੇ ਆ ਬੈੜੀ ਵੀ ਆਪਣੀ ਸੂਣ ਵਾਲੀ ਹੈਗੀ। ਤੇ ਆਹ ਆਪਣਾ ਕੱਟਾ ਉਹ ਮੱਝ ਦਾ, ਆਹ ਆਪਣੀ ਨੀਲੀ ਰਾਵੀ ਦੀ ਹੈ ਕੱਟੀ, ਆਹ ਆਪਣੀ ਸਾਹੀਵਾਲ ਵੱਛੀ, ਆਹ ਆਪਣੀ ਮੀਣੀ ਮੈਂਸ ਦੀ, ਇਹ ਮੀਣੀ ਝੋਟੀ ਆ ਆਪਣੀ। ਆਹ ਘਰ ਦੀਆਂ ਝੋਟੀਆਂ ਨੇ ਦੋ, ਤੇ ਆਹ ਨੀਲੀ ਰਾਵੀ ਲਿਆਂਦੀ ਸੀ ਆਪਾਂ ਨੇ। ਚਲੋ ਜੀ, ਇਹ ਵੀ ਖਾਂਦੇ ਨੇ ਖਾਣਾ, ਆਪਾਂ ਕਰਦੇ ਹਾਂ ਰੈਸਟ ਹੁਣ, ਧੁੱਪ ਬਹੁਤ ਹੋ ਗਈ। ਫਿਰ ਜਾਵਾਂਗੇ ਖੇਤ ਨੂੰ, ਪੱਠੇ ਪੱਠੇ ਵੀ ਲਿਆਉਣੇ ਨੇ ਵੱਢ ਕੇ, ਅੱਜ ਪੱਠੇ ਵੀ ਨਹੀਂ ਲਿਆਂਦੇ। ਤੇ ਫਿਰ ਬੰਨੇ ਫੜ ਆਵਾਂਗੇ ਆਲੇ ਦੁਆਲੇ, ਕੱਲ੍ਹ ਨੂੰ ਬਣਾਵਾਂਗੇ ਕਣਕ। ਲਓ ਜੀ, ਪੱਠੇ ਵੱਢ ਲਏ। ਜਸਨ ਸਾਡਾ ਖਾ ਰਿਹਾ, ਤੂਤੀਆਂ ਖਾ ਰਹੀਆਂ
ਹੂੰ ਖਾ ਤੂੰ।
ਮਿੱਠੀਆਂ ਨੇ।
ਹੂੰ
ਦੇ ਦੋ ਤੂਤੀਆਂ ਬਹੁਤ ਮਿੱਠੀਆਂ ਨੇ, ਪੱਕੀਆਂ ਮਿਲਣ ਨਾ।
ਹੂੰ ਇਹ ਲੱਗ ਰਿਹਾ।
ਹਾਂ,
ਹੂੰ
ਛੋਟੇ ਹੁੰਦੇ ਬਹੁਤ ਖਾਂਦੇ ਹੁੰਦੇ ਤੇ
ਹੁਣ ਨਹੀਂ ਖਾ ਰਿਹਾ।
ਤੇਰੇ ਕਰਕੇ ਖਾ ਲਈਆਂ ਨਹੀਂ ਕਿ ਨਹੀਂ ਖਾਣੇ।
ਲਾਲ ਵਧੀਆ ਹੁੰਦੀਆਂ ਨੇ ਨਾ,
ਇਹ ਚਿੱਟੀਆਂ ਨੇ, ਲਾਲ ਵੀ ਹੁੰਦੀਆਂ ਨੇ। ਹਾਂ
ਜਿਹੜੀ ਲਾਲ ਹੁੰਦੀਆਂ ਨੇ ਉਹ ਵਧੀਆ ਹੁੰਦੀਆਂ ਨੇ ਜ਼ਿਆਦਾ।
ਹੂੰ
ਮਸ਼ੀਨ ਵੱਡ ਆਪਣੀ ਬਸ ਵੱਢਣ ਵਾਲੀ ਇੱਕ ਸਾਰੀ ਵੱਢ ਗਿਆ ਐਵੇਂ ਦਾ ਤੇ।
ਇੱਧਰ ਬੀਜਤੀ ਆਪਣੇ ਚਰੀ, ਜਾਨੂੰ ਬਰਸੀਨ ਖਤਮ ਹੋਣਾ ਚਰੀ ਹੋ ਜੂ।
ਉਹ ਆ ਰਹੀ ਮਸ਼ੀਨ ਜਿਹਨੇ ਆਪਾਂ ਕੱਲ ਬਣਾਉਣੀ ਆ।
ਇੰਨੇ ਮੱਕੀ ਮੱਕੀ ਬੀਜਣਾ ਕਿੱਥੇ ਆ ਰਹੀ ਹੈ?
ਉਹ ਦੇ ਉਹ ਸਾਹਮਣੇ
ਉਹ ਉਹਨਾਂ ਦੀ ਥੋੜੀ ਆ, ਉਹ
ਸਰਪੰਚਾਂ ਦੀ ਸਪੈਦੇ ਚ ਆ ਰਹੀ ਆ ਉਹਦੇ।
ਦਾਮਨ ਚ ਚੱਲ ਰਹੀ ਹੈ।
ਨਹੀਂ ਹੋਈ ਹੈ, ਪਤਾ ਨੀ ਕਿਸੇ ਹੋਰ ਦੀ ਹੋਣੀ।
ਚਲੋ ਜੀ, ਚੱਲਦੇ ਹਾਂ ਘਰੇ।
ਚੱਲੇ ਕਰੇ
ਹੋਰ ਬੰਨੇ ਫੜਨੇ ਨੇ, ਖੇਤ ਜਾਣਾ। ਚੱਲੇਗਾ?
ਭਾਗ ਜਾਏ।
ਚੱਲ ਫਿਰ। ਬੇਲਾਂ 'ਚ ਪਾਤਾ ਆਪਾਂ ਪਾਣੀ।
ਮੈਂ ਤਾਂ ਮੇਰਾ ਕੰਮ ਪਿਆ ਸਕੂਲ ਦਾ।
ਲਓ ਜੀ, ਉਹ ਬੰਨਾ ਵੱਢਿਆ ਸਾਈਡ ਵਾਲਾ, ਥੋੜ੍ਹੇ ਜਿਹੇ ਰਹਿ ਗਏ, ਬਾਕੀ ਸਵੇਰੇ ਵੱਢਦਾ। ਹੁਣ ਹਨੇਰਾ ਹੋ ਰਿਹਾ, ਘਰੇ ਵੀ ਟੋਕਾ ਟੂਕਾ ਕਰਨਾ ਜਾ ਕੇ। ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਫਿਰ ਅਗਲੇ ਵਲੌਗ 'ਚ। Bye bye, tata, take care. ਠੀਕ ਆ ਜੀ, ਵਲੌਗ ਦਾ ਕਰਦੇ ਹਾਂ ਇੱਥੇ ਐਂਡ। ਮਿਲਦੇ ਹਾਂ ਕੱਲ੍ਹ ਨੂੰ ਤੁਹਾਨੂੰ ਨਵੇਂ ਵਲੌਗ 'ਚ। ਕੱਲ੍ਹ ਨੂੰ ਵੱਢਾਂਗੇ ਕਣਕ ਆਪਾਂ। ਆ ਬੰਨੇ ਫੜਤੇ ਸੀ ਵਾਲੇ ਤਾਂ, ਥੋੜ੍ਹੇ ਬਹੁਤੇ ਰਹਿ ਗਏ, ਸਵੇਰੇ ਫੜ ਦਾਂਗੇ। ਠੀਕ ਆ ਜੀ।